ਪੰਜਾਬ ਵਿੱਚ ਸੋਮਵਾਰ ਨੂੰ ਬੱਸਾਂ ਦੇ ਪਹੀਏ ਰੁਕ ਜਾਣਗੇ। ਪੰਜਾਬ ਰੋਡਵੇਜ਼, ਪੀਆਰਟੀਸੀ, ਪਨਬੱਸ ਕਾਮਿਆਂ ਨੇ ਹੜਤਾਲ ਦੀ ਚੇਤਾਵਨੀ ਦਿੱਤੀ ਹੈ। ਮੋਗਾ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਪੰਜਾਬ roadways, Punbus, PRTC contract worker union ਦੇ ਸੂਬੇ ਪ੍ਰਧਾਨ ਰੇਸ਼ਮ ਸਿੰਘ ਗਿੱਲ ਨੇ ਕਿਹਾ ਕਿ 6 ਜਨਵਰੀ, 7, 8 ਜਨਵਰੀ ਨੂੰ ਪੰਜਾਬ ਰੋਡਵੇਜ਼, ਪੀਆਰਟੀਸੀ ਅਤੇ ਪਨਬੱਸ ਵਿੱਚ ਚੱਕਾ ਜਾਮ ਕੀਤਾ ਜਾਵੇਗਾ। 7 ਜਨਵਰੀ ਨੂੰ ਸਵੇਰੇ 10 ਵਜੇ ਚੰਡੀਗੜ੍ਹ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਧਰਨਾ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਰੋਡਵੇਜ਼, ਪੁਣੇ ਬੱਸ ਤੇ ਪੀਆਰਟੀਸੀ ਦੇ ਮੁਲਾਜ਼ਮ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹਨ। ਸਰਕਾਰ ਹਜੇ ਤੱਕ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰ ਸਕੀ। ਇਸ ਮੌਕੇ ਉਹਨਾਂ ਕਿਹਾ ਕਿ 1 ਜੁਲਾਈ 2024 ਨੂੰ ਪੰਜਾਬ ਰੋਡਵੇਜ਼, ਪੀਆਰਟੀਸੀ, ਪਨਬੱਸ ਮੁਲਾਜ਼ਮਾਂ ਦੀਆਂ ਪੰਜਾਬ ਸਰਕਾਰ ਦੇ ਸੰਬੰਧਿਤ ਅਧਿਕਾਰੀ ਨਾਲ ਮੀਟਿੰਗ ਹੋਈ, ਜਿਸ ਵਿੱਚ ਸਾਡੀ ਮੁੱਖ ਮੰਗ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਸੀ। ਇਸ ਤੋਂ ਇਲਾਵਾ ਵਿਭਾਗ ਵਿੱਚ ਠੇਕੇਦਾਰੀ ਸਿਸਟਮ ਖਤਮ ਕਰਨ, ਨਵੀਆਂ ਬੱਸਾਂ ਤੇ ਕਿਲੋਮੀਟਰ ਸਕੀਮ ਦੀਆਂ ਬੱਸਾਂ ਬੰਦ ਕਰਨ, ਟਰਾਂਸਪੋਰਟਰ ਮਾਫੀਆ ਤੇ ਪਾਬੰਦੀ ਲਗਾਉਣੀ ਅਤੇ ਬਰਖਾਸਤ ਕੀਤੇ ਮੁਲਾਜ਼ਮਾਂ ਨੂੰ ਸ਼ਰਤਾਂ ਸਮੇਤ ਬਹਾਲ ਕਰਨ ਅਤੇ ਵਿਭਾਗ ਨੂੰ ਸਹੀ ਢੰਗ ਨਾਲ ਚਲਾਉਣ ਅਤੇ ਤਨਖਾਹ ਵਿੱਚ ਵਾਧਾ ਕਰਨ ਦੀ ਮੰਗ ਕੀਤੀ ਗਈ ਸੀ। ਮੀਟਿੰਗ ਤੋਂ ਬਾਅਦ ਪੰਜਾਬ ਸਰਕਾਰ ਅਤੇ ਵਿਭਾਗ ਦੇ ਅਧਿਕਾਰੀ ਨੇ ਸਾਡੀ ਮੰਗ ਨੂੰ ਅਣਗੌਲਿਆ ਕਰ ਦਿੱਤਾ ਹੈ, ਜਿਸ ਕਾਰਨ 6, 7 ਅਤੇ 8 ਜਨਵਰੀ ਨੂੰ ਪੰਜਾਬ ਭਰ ਵਿੱਚ ਪੰਜਾਬ ਰੋਡਵੇਜ਼, ਪੀਆਰਟੀਸੀ, ਪਨਬੱਸ ਤੇ ਟ੍ਰੈਫਿਕ ਜਾਮ ਰਹੇਗਾ। 7 ਜਨਵਰੀ ਨੂੰ ਸਵੇਰੇ 10 ਵਜੇ ਚੰਡੀਗੜ੍ਹ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਧਰਨਾ ਦਿੱਤਾ ਜਾਵੇਗਾ। ਕੈਨੇਡਾ ਨੇ ਇੱਕ ਹੋਰ ਵੱਡਾ ਝਟਕਾ ਦਿੰਦੇ ਹੋਏ ਇਮੀਗ੍ਰੇਸ਼ਨ ਨੂੰ ਲੈ ਕੇ ਸਖਤ ਫੈਸਲਾ ਲਿਆ ਹੈ। ਕੈਨੇਡਾ ਦੀ ਸੰਘੀ ਸਰਕਾਰ ਹੁਣ 2025 ਵਿੱਚ ਸਥਾਈ ਨਿਵਾਸ ਲਈ ਮਾਪਿਆਂ ਅਤੇ ਦਾਦਾ-ਦਾਦੀ ਨੂੰ ਸਪਾਂਸਰਸ਼ਿਪ ਕਰਨ ਵਾਲੀ ਨਵੀਂ ਅਰਜ਼ੀਆਂ ਨੂੰ ਸਵੀਕਾਰ ਨਹੀਂ ਕਰੇਗੀ। ਇਸ ਸਭ ਦਾ ਸਭ ਤੋਂ ਵੱਧ ਅਸਰ ਪੰਜਾਬੀਆਂ ਤੇ ਪਵੇਗਾ, ਕਿਉਂਕਿ ਕੈਨੇਡਾ ਵਿੱਚ ਪੰਜਾਬੀਆਂ ਦੀ ਵੱਡੀ ਗਿਣਤੀ ਤੇ ਉਹਨਾਂ ਵਿੱਚੋਂ ਕਈ ਆਪਣੇ ਮਾਤਾ-ਪਿਤਾ ਜਾਂ ਦਾਦਾ-ਦਾਦੀ ਨੂੰ ਆਪਣੇ ਕੋਲ ਬੁਲਾਉਣਾ ਚਾਹੁੰਦੇ ਹਨ। ਕੈਨੇਡਾ ਵਿੱਚ ਰਹਿ ਰਹੇ ਪੀਆਰ ਹੋਲਡਰ ਆਪਣੇ ਮਾਤਾ-ਪਿਤਾ ਜਾਂ ਦਾਦਾ-ਦਾਦੀ ਲਈ ਅਪਲਾਈ ਨਹੀਂ ਕਰ ਸਕਣਗੇ। ਉਹਨਾਂ ਨੂੰ ਟੂਰਿਸਟ ਜਾਂ ਸੁਪਰ ਵੀਜ਼ਾ ਤੇ ਬੁਲਾਇਆ ਜਾ ਸਕਦਾ ਹੈ, ਪਰ ਪੀਆਰ ਅਰਜ਼ੀਆਂ ਸਵੀਕਾਰ ਨਹੀਂ ਕੀਤੀ ਜਾਵੇਗੀ। Immigration, Refugee and Citizenship Canada IRCC ਨੇ ਐਲਾਨ ਕੀਤਾ ਹੈ ਕਿ 2025 ਤੱਕ ਕੈਨੇਡਾ ਸਿਰਫ ਮਾਤਾ-ਪਿਤਾ ਅਤੇ ਦਾਦਾ-ਦਾਦੀ ਪ੍ਰੋਗਰਾਮ PGP ਅਧੀਨ ਕੀਤੀਆਂ ਗਈਆਂ ਪਰਿਵਾਰਕ ਸਪਾਂਸਰਸ਼ਿਪ ਅਰਜ਼ੀਆਂ ਤੇ ਕਾਰਵਾਈ ਕਰੇਗੀ, ਜੋ ਕਿ 2024 ਵਿੱਚ ਜਮ੍ਹਾਂ ਕੀਤੀਆਂ ਗਈਆਂ ਸਨ। IRCC ਦਾ ਇਰਾਦਾ 2025 ਤੱਕ ਵੱਧ ਤੋਂ ਵੱਧ 15,000 ਸਪਾਂਸਰਸ਼ਿਪ ਅਰਜ਼ੀਆਂ ਤੇ ਕਾਰਵਾਈ ਕਰਨ ਦਾ ਹੈ। PGP programme, ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੀ ਪੀਆਰ ਲੈਣ ਲਈ ਤੁਹਾਡੇ ਮਾਤਾ-ਪਿਤਾ ਅਤੇ ਦਾਦਾ-ਦਾਦੀ ਨੂੰ ਸਪਾਂਸਰਸ਼ਿਪ ਕਰਨ ਦੀ ਇਜਾਜ਼ਤ ਦਿੰਦਾ ਹੈ। PGP ਦੇ ਤਹਿਤ ਤੁਸੀਂ ਉਹਨਾਂ ਲੋਕਾਂ ਨੂੰ ਸਹਾਇਤਾ ਪ੍ਰਦਾਨ ਕਰਨ ਲਈ ਵਚਨਬੱਧ ਹੋ ਜਿਨ੍ਹਾਂ ਨੂੰ ਤੁਸੀਂ ਸਪਾਂਸਰ ਕਰ ਰਹੇ ਹੋ। ਲਗਭਗ ਪੂਰਾ ਦੇਸ਼ ਠੰਡ ਅਤੇ ਸੰਘਣੀ ਧੁੰਦ ਦੀ ਲਪੇਟ ਵਿੱਚ ਹੈ। ਮੌਸਮ ਵਿਭਾਗ ਮੁਤਾਬਕ ਹਜੇ ਕੋਈ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਠੰਡ ਤੋਂ ਇਲਾਵਾ ਪੂਰਾ ਉੱਤਰੀ ਭਾਰਤ ਧੁੰਦ ਅਤੇ ਸੀਤ ਲਹਿਰ ਦੀ ਲਪੇਟ ਵਿੱਚ ਹੈ। ਇੱਕ ਪਾਸੇ ਪਹਾੜਾਂ ਉੱਤੇ ਬਰਫ਼ਬਾਰੀ ਅਤੇ ਪੱਛਮੀ ਹਵਾਵਾਂ ਨੇ ਮੈਦਾਨੀ ਇਲਾਕਿਆਂ ਵਿੱਚ ਠੰਡ ਨੂੰ ਵਧਾ ਦਿੱਤਾ ਹੈ, ਉੱਥੇ ਹੀ ਆਉਣ ਵਾਲੇ 24 ਘੰਟੇ ਖਾਸ ਹੋਣ ਵਾਲੇ ਹਨ। ਦਿੱਲੀ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਅਤੇ ਬਿਹਾਰ ਵਿੱਚ ਅਗਲੇ 24 ਘੰਟੇ ਦੌਰਾਨ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੌਰਾਨ ਹੀ ਦੱਖਣੀ ਭਾਰਤ ਵਿੱਚ ਵੀ ਹਲਕੀ ਬਾਰਿਸ਼ ਜਾਰੀ ਹੈ। ਮੌਸਮ ਵਿਭਾਗ ਨੇ ਇੱਕ ਹੋਰ ਅਲਰਟ ਜਾਰੀ ਕਰ ਦਿੱਤਾ ਹੈ। IMD ਦੇ ਅਨੁਸਾਰ 5 ਅਤੇ 6 ਜਨਵਰੀ ਨੂੰ ਹਿਮਾਚਲ ਪ੍ਰਦੇਸ਼, ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਉੱਤਰ ਪ੍ਰਦੇਸ਼ ਵਿੱਚ ਗਰਜ ਅਤੇ ਬਿਜਲੀ ਦੇ ਨਾਲ-ਨਾਲ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਆਉਣ ਵਾਲੇ 24 ਘੰਟਿਆਂ ਵਿੱਚ ਦਿੱਲੀ NCR ਅਤੇ ਹੋਰ ਮੈਦਾਨੀ ਰਾਜਾਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਪੰਜਾਬ ਦੇ ਫਰੀਦਕੋਟ ਸੰਸਦੀ ਹਲਕੇ ਤੋਂ ਆਜ਼ਾਦ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਸ਼੍ਰੀ ਖਡੂਰ ਸਾਹਿਬ ਤੋਂ ਆਜ਼ਾਦ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਸਮੇਤ ਹੋਰ ਪੰਥਕ ਆਗੂਆਂ ਨਾਲ ਮਿਲ ਕੇ ਸੂਬੇ ਵਿੱਚ ਬਣਨ ਵਾਲੀ ਨਵੀਂ ਸਿਆਸੀ ਪਾਰਟੀ ਦਾ ਐਲਾਨ ਕਰ ਦਿੱਤਾ ਹੈ। ਸ਼ਨੀਵਾਰ ਨੂੰ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਐਲਾਨ ਕੀਤਾ ਹੈ ਕਿ ਉਹਨਾਂ ਦੀ ਪਾਰਟੀ ਦਾ ਨਾਂ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਹੋਵੇਗਾ, ਜਿਸ ਦਾ ਰਸਮੀ ਐਲਾਨ 14 ਜਨਵਰੀ ਨੂੰ ਮੁਕਤਸਰ ਸਾਹਿਬ ਮਾਘੀ ਮੇਲੇ ਦੌਰਾਨ ਹੋਣ ਵਾਲੀ ਪੰਥ ਬਚਾਓ ਪੰਜਾਬ ਬਚਾਓ ਕਾਨਫਰੰਸ ਵਿੱਚ ਕੀਤਾ ਜਾਵੇਗਾ। ਫਰੀਦਕੋਟ ਜ਼ਿਲ੍ਹੇ ਦੇ ਕੋਟਕਪੂਰਾ ਦੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਪਹੁੰਚੇ ਫਰੀਦਕੋਟ ਦੇ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਵਰਕਰਾਂ ਅਤੇ ਸਮਰਥਕਾਂ ਨਾਲ ਮੀਟਿੰਗ ਕੀਤੀ ਅਤੇ ਮਾਘੀ ਮੇਲੇ ਤੇ ਹੋਣ ਵਾਲੀ ਕਾਨਫਰੰਸ ਦੀਆਂ ਤਿਆਰੀਆਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਤੇ ਸਾਰਿਆਂ ਨੂੰ ਹੀ ਪਾਰਟੀ ਨਾਲ ਜੁੜਨ ਦਾ ਸੱਦਾ ਦਿੱਤਾ।
ਅਸੀਂ ਮਤਲਬ ਪਾਰਟੀ ਜਿਨ੍ਹਾਂ ਨੇ ਬਣਾਉਣੀ ਹੈ, ਅੰਮ੍ਰਿਤਪਾਲ ਦੇ ਫਾਦਰ ਸਾਹਿਬ ਹੋ ਗਏ, ਬੀਬੀ ਖਾਲੜਾ ਹੋ ਗਏ, ਸਤਵੰਤ ਸਿੰਘ ਦਾ ਪਰਿਵਾਰ ਹੋ ਗਿਆ, ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋ ਗਿਆ, ਹੋਰ ਗਿਣਵੇਂ ਚੁਣੇ ਭਾਈ ਗੁਰਸੇਵਕ ਸਿੰਘ ਹੋ ਗਏ ਤੇ ਆਪਣਾ ਜੌਲ ਸਾਹਿਬ ਹੋ ਗਏ, ਹੋਰ ਕਈ ਪਰਿਵਾਰ ਹੈ ਜਿਹੜੇ ਅਸੀਂ ਮਤਲਬ ਪਹਿਲਾਂ ਅਸੀਂ ਸਟਾਰਟ ਕਰਨਾ ਹੈ, ਫਿਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਵੀ ਕਿਹਨੂੰ ਵਿੱਚ ਸ਼ਾਮਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ, ਕਿਉਂਕਿ ਅਸੀਂ ਹਰੇਕ ਬੰਦਾ ਨਹੀਂ ਸ਼ਾਮਲ ਕਰਨਾ ਜਿਹਦਾ ਕਿਰਦਾਰ ਸਾਫ਼ ਹੈ, ਜਿਹਦਾ ਅਕਸ ਸਾਫ਼ ਹੈ, ਜਿਹਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ, ਮਤਲਬ ਜਿਹੜੇ ਮਤਲਬ ਜਿਨ੍ਹਾਂ ਤੇ ਦਾਗ ਲੱਗੇ ਹੈ, ਅਸੀਂ ਦਾਗੀ ਨਹੀਂ ਸ਼ਾਮਲ ਕਰਨੇ ਜੀ ਵਿੱਚ।
ਖਾਲਸਾ ਜੀ, ਕੋਈ ਨਾਮ ਸੋਚਿਆ ਪਾਰਟੀ ਦਾ ਜਾਂ ਕਿਸੇ ਨਾਲ ਰਵਾਇਤੀ ਪਾਰਟੀ ਜਿਹੜੀ ਪਹਿਲਾਂ ਚੱਲ ਰਹੀ?
ਹਾਂਜੀ, ਅਸੀਂ ਸੋਚਿਆ ਜੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ,
ਪਾਰਟੀ ਦਾ ਨਾਮ ਦਾ
ਅਨੰਦਪੁਰ।
ਜਗ੍ਹਾ ਫਿਕਸ ਹੋ ਗਈ।
ਹਾਂਜੀ, ਹੋ ਗਈ ਜੀ, ਹੋ ਗਈ।
ਖਾਲਸਾ ਜੀ।
ਪੁਰਖ ਦੀ ਦਿੱਤੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਫਰਜ਼ ਆ ਸੰਘਰਸ਼ ਕਰਨਾ ਤੇ ਅੰਦੋਲਨ ਆਪਣਾ ਅਕਾਲ ਪੁਰਖ ਦਾ ਚਲਾਇਆ ਹੋਇਆ ਆ ਤੇ ਡੱਲੇਵਾਲ ਸਾਹਿਬ ਤੇ ਮਿਹਰ ਆ ਅਕਾਲ ਪੁਰਖ ਦੀ, ਜਿਹੜੇ ਅੱਜ 40 ਦਿਨ ਭੁੱਖੇ ਨੇ ਤੇ ਏਡਾ ਵੱਡਾ ਸੰਘਰਸ਼ ਖੜਾ ਕਰਤਾ। ਅੱਜ ਲੋਕਾਂ ਦਾ ਠਾਠਾ ਮਾਰਦਾ ਇਕੱਠ ਦੱਸਦਾ ਆ ਵੀ ਮੋਦੀ, ਆਪਾਂ ਪਿੱਛੇ ਨਹੀਂ ਹਟਦੇ, ਬਹੁਤ ਧੱਕਾ ਕਰ ਲਿਆ ਤੁਸੀਂ ਕਿਰਤੀ ਲੋਕਾਂ ਨਾਲ, ਆਪਾਂ ਲੜਾਂਗੇ ਤੇ ਇੱਕ ਦਿਨ ਇਸ ਮੋਰਚੇ ਨੂੰ ਫਤਿਹ ਕਰਾਂਗੇ।
MSP ਦੀ ਲੜਾਈ ਬਾਬਾ ਜੀ, ਇਹ ਉਹ ਲੜਾਈ ਆ ਜਿਹੜੀ ਤੁਹਾਨੂੰ ਆਉਣ ਵਾਲੇ ਟਾਈਮ 'ਚ ਤਗੜਾ ਕਰੂਗੀ। ਤੁਸੀਂ ਵੱਡੇ ਵੱਡੇ ਸੰਘਰਸ਼ ਲੜਨ ਵਾਸਤੇ ਤਗੜੇ ਹੋਵੋਗੇ, ਤੁਸੀਂ ਰਾਜ ਵਾਲੇ ਪਾਸੇ ਨੂੰ ਅੱਗੇ ਵਧੋਗੇ। ਜਦੋਂ ਅਸੀਂ ਇਹ ਲੜਾਈਆਂ ਜਿੱਤਾਂਗੇ ਨਾ, ਫੇਰ ਲੋਕਾਂ ਨੂੰ ਵਿਸ਼ਵਾਸ ਹੋਣਾ ਆ, ਉਹ ਦਿੱਲੀ ਦੇ ਲੋਕਾਂ ਨੂੰ ਵੀ ਵਿਸ਼ਵਾਸ ਹੋਣਾ, ਸਾਰੇ ਦੇਸ਼ ਦੇ ਲੋਕਾਂ ਨੂੰ ਵਿਸ਼ਵਾਸ ਹੋਣਾ ਵੀ ਇਹ ਪੱਗਾਂ ਵਾਲੇ ਲੋਕ, ਇਹ ਦਾੜੇ ਵਾਲੇ ਲੋਕ, ਜਦੋਂ ਇਸ ਦੇਸ਼ ਦਾ, ਇਹ ਦੇਸ਼ ਜਦੋਂ ਇਹਨਾਂ ਦੇ ਹੱਥਾਂ 'ਚ ਆਊਗਾ ਨਾ, ਫੇਰ ਇਹ ਦੇਸ਼ ਬਚੂਗਾ। ਤਕੜੇ ਰਹੋ ਸਾਰੇ ਦੇ ਸਾਰੇ। ਨੌਜਵਾਨਾਂ ਨੂੰ ਬੇਨਤੀ ਕਰਦੇ ਆ ਬਾਬਾ ਜੀ, ਬਾਣੀ ਨਾਲ ਜੁੜੋ, ਨਿਤਨੇਮੀ ਹੋ, ਬਾਣੀ ਨੇ ਤੁਹਾਨੂੰ ਸਚਿਆਰ ਮਨੁੱਖ ਬਣਾਉਣਾ ਆ, ਠੀਕ ਆ? ਇਤਿਹਾਸ ਪੜ੍ਹਿਆ ਕਰੋ, ਇਤਿਹਾਸ ਤੁਹਾਨੂੰ ਲੜਾਈ ਲੜਨ ਦਾ ਬਲ ਬਖਸ਼ੂਗਾ ਤੇ ਵਾਹਿਗੁਰੂ ਮਿਹਰ ਕਰੂਗਾ। ਇਨ ਲੜਦੇ ਲੋਕਾਂ ਦੀ ਇੱਕ ਦਿਨ ਜਿੱਤ ਹੋਣੀ ਆ। ਚੜ੍ਹਦੀ ਕਲਾ 'ਚ ਰਹੋ ਪੰਜਾਬ ਦੇ ਲੋਕੋ, ਚੜ੍ਹਦੀ ਕਲਾ 'ਚ ਰਹੇ ਇਹ ਕੌਮ। ਇਸ ਕੌਮ ਨੇ ਸਾਰੀ ਦੁਨੀਆ ਦਾ ਭਲਾ ਕਰਨਾ ਆ, ਸਰਬੱਤ ਦਾ ਭਲਾ ਕਰਨਾ ਆ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਚੜ੍ਹਦੀ ਕਲਾ 'ਚ ਰਹਿਣਾ ਆ, ਸੰਘਰਸ਼ ਕਰਦੇ ਰਹਿਣਾ ਆ ਤੇ ਉਸ ਵਾਹਿਗੁਰੂ ਨੇ ਮਿਹਰ ਕਰਨੀ ਆ। ਆਪਾਂ ਇੱਕ ਦਿਨ ਜਿੱਤ ਕੇ ਘਰਾਂ ਨੂੰ ਜਾਵਾਂਗੇ। ਕੋਈ ਗਲਤੀ ਸਲਤੀ, ਨਿਮਾਣੇ ਬੱਚੇ ਆ, ਕੁਝ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਸੰਗਤ ਤੋਂ ਮਾਫੀ ਮੰਗਦੇ ਆ। ਗੱਜ ਕੇ ਇੱਕ ਵਾਰ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਨੌਜਵਾਨ ਦਾ। ਬੇਨਤੀ ਕਰਦੇ ਹਾਂ ਸਰਵਣ ਸਿੰਘ ਜੀ ਪੰਧੇਰ ਉਹ ਸਟੇਜ ਤੇ ਆ ਜਾਣ, ਉਹਨਾਂ ਦਾ ਸਮਾਂ। ਸੁਰਿੰਦਰ ਚੌਧਰੀ ਜੈਪੁਰ ਤੋਂ IAS PCS ਦੇ ਕੋਚਿੰਗ ਦੇ ਰਹੇ ਨੇ, ਉਹ ਵੀ ਪਹੁੰਚੇ ਨੇ ਜਥੇ ਦੇ ਸਮੇਤ। ਬਹੁਤ ਬਹੁਤ ਧੰਨਵਾਦ ਸਰਵਣ ਸਿੰਘ ਜੀ ਪੰਧੇਰ।
ਬਹੁਤ ਹੀ ਸਤਿਕਾਰਯੋਗ ਡੱਲੇਵਾਲ ਸਾਹਿਬ, ਦੋਵਾਂ ਫੋਰਮਾਂ ਦੀ ਲੀਡਰਸ਼ਿਪ ਔਰ ਅੱਜ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ, ਭੈਣਾਂ, ਪੂਰੇ ਪੰਜਾਬੀਆਂ ਤੇ ਦੇਸ਼ਵਾਸੀਆਂ ਦਾ ਜਿਹੜਾ ਇੱਥੇ ਹੜ੍ਹ ਆਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਠੀਕ ਆ, ਇਹ ਲੜਾਈ ਛੋਟੀ ਨਹੀਂ ਹੈ। ਬੇਸ਼ੱਕ ਅਮਰੀਕਾ ਸਾਮਰਾਜ ਦੀਆਂ ਨੀਤੀਆਂ ਬਣੀਆਂ ਹੋਈਆਂ ਵਾ, ਸਾਡੀਆਂ ਮੰਗਾਂ WTO ਨਾਲ ਟਕਰਾਉਂਦੀਆਂ ਵਾ, ਸਾਡੀਆਂ ਮੰਗਾਂ ਵਰਲਡ ਬੈਂਕ ਨਾਲ ਟਕਰਾਉਂਦੀਆਂ ਵਾ, ਸਾਡੀਆਂ ਮੰਗਾਂ ਮੁਦਰਾ ਕੋਸ਼ ਨਾਲ ਟਕਰਾਉਂਦੀਆਂ ਵਾ। ਔਰ ਮੋਦੀ ਜੀ, ਤੁਹਾਡੇ ਮਗਰ ਦੁਨੀਆ ਦਾ ਸਭ ਤੋਂ ਵੱਡਾ ਕਾਰਪੋਰੇਟ ਖੜਾ ਵਾ, ਇਹ ਸਾਨੂੰ ਪਤਾ ਵਾ। ਪਰ ਮੈਂ ਕਹਿੰਦਾ ਤੁਹਾਨੂੰ ਸਿੱਖਣਾ ਚਾਹੀਦਾ। ਸਾਡਾ ਗੁਰੂ ਬਾਬੇ ਨੇ ਕਿਹਾ ਸੀ, ਗੁਰੂ ਕਹਿੰਦਾ ਸੀ ਸੰਗਤ 21 ਵਿਸਵੇ ਹੁੰਦੀ ਆ, ਗੁਰੂ ਨਾਲੋਂ ਵੀ ਵੱਡੀ ਹੁੰਦੀ ਆ। ਔਰ ਸਾਡੀ ਧਰਤੀ ਦਾ ਆਪਣਾ ਇਤਿਹਾਸ ਆ।
एक ही तीर्थ है हिंद में यात्रा के लिए, जहां बाप ने बेटे कटवाए खुदा के लिए। चमकौर तेरे जर्रों में अभी भी चमक बाकी है, जहां से रुखसत होके गए पिसर आसमां के लिए। ਇਹ ਸਾਡੀ ਧਰਤੀ ਸ਼ਹੀਦਾਂ ਦੀ ਧਰਤੀ ਆ। ਕਦੀ ਮੁਗਲਾਂ ਨੂੰ ਵੀ ਮਾਣ ਹੋਊਗਾ, 800 ਸਾਲ ਰਾਜ ਕੀਤਾ ਉਹਨਾਂ ਨੇ, ਔਰ ਉਸ ਸਾਮਰਾਜ ਦੀਆਂ ਜੜ੍ਹਾਂ ਇਸ ਪੰਜਾਬ ਦੀ ਧਰਤੀ ਨੇ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਪੁੱਟੀਆਂ ਸੀ। ਮੋਦੀ ਜੀ, ਤੁਹਾਨੂੰ ਯਾਦ ਹੋਊਗਾ, ਫਿਰ ਅੰਗਰੇਜ਼ ਸਾਮਰਾਜ ਆਇਆ, ਬੇਸ਼ੱਕ ਪੂਰਾ ਦੇਸ਼ ਲੜਿਆ, ਪਰ ਇਹਨਾਂ ਪੰਜਾਬੀਆਂ ਨੇ 90 ਤੋਂ ਵੱਧ ਪਰਸੈਂਟ ਕੁਰਬਾਨੀਆਂ ਦੇ ਕੇ ਅੰਗਰੇਜ਼ ਨੂੰ ਵੀ ਮੂਧੇ ਮੂੰਹ ਮਾਰਿਆ। ਸਾਡੇ ਕੋਲ ਦੋ ਸਾਮਰਾਜਾਂ ਨੂੰ ਹਰਾਉਣ ਦਾ ਤਜਰਬਾ ਵਾ। ਅਸੀਂ ਘੋੜੇ ਦੀਆਂ ਕਾਠੀਆਂ ਤੇ 65-65 ਸਾਲ ਜੰਗਲਾਂ 'ਚ ਲੜੇ ਆ। ਅਸੀਂ ਅਣਜਾਣ ਨਹੀਂ ਹੈਗੇ ਇਸ ਲੜਾਈ ਤੋਂ, ਸਾਨੂੰ ਪਤਾ ਵਾ ਇਹ ਲੜਾਈ ਕਿੰਨੀ ਵੱਡੀ ਆ, ਪਰ ਆਹ ਜਨਤਾ, ਸਾਨੂੰ ਇਹਨਾਂ ਤੇ ਵਿਸ਼ਵਾਸ ਆ। ਮੋਦੀ ਜੀ, ਤੁਸੀਂ ਕਦੀ ਵੀ ਹਿੰਦੁਸਤਾਨ ਦੇ 80 ਕਰੋੜ ਲੋਕਾਂ ਤੋਂ ਵੱਡੇ ਨਹੀਂ ਹੋ ਸਕਦੇ। ਮੋਦੀ ਜੀ, ਤੁਸੀਂ ਕਦੇ ਵੀ 3 ਕਰੋੜ ਪੰਜਾਬੀਆਂ ਤੋਂ ਵੱਡੇ ਨਹੀਂ ਹੋ ਸਕਦੇ। ਤੁਹਾਡੇ ਕੋਲ ਦੋ ਰਾਹ ਵਾ, ਜਾਂ ਤਾਂ ਦੇਸ਼ ਦੇ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਸਨਮਾਨ ਕਰੋ। ਦੇਸ਼ ਦਾ ਕਿਸਾਨ ਮਜ਼ਦੂਰ ਕੀ ਕਹਿ ਰਿਹਾ ਵਾ? ਅੱਜ ਸਾਡਾ ਪ੍ਰਣ ਨਹੀਂ, ਅੱਜ ਦੇਸ਼ ਦੇ 80 ਕਰੋੜ ਕਿਸਾਨਾਂ ਮਜ਼ਦੂਰਾਂ ਦਾ ਪ੍ਰਣ ਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਮੋਦੀ ਜੀ ਤੁਹਾਡੀ ਪਾਰਲੀਮੈਂਟ ਬਣਾ ਕੇ ਰਹਾਂਗੇ। ਇਹ ਇਹਨਾਂ ਦਾ ਪ੍ਰਣ ਆ ਭਾਈ, ਪ੍ਰਣ ਆ ਇਹ ਲੋਕਾਂ ਦਾ ਪ੍ਰਣ ਆ। ਦੇਸ਼ ਦੇ ਕਿਸਾਨ ਮਜ਼ਦੂਰ ਦੇ ਸਿਰ ਤੋਂ ਕਰਜ਼ਾ ਖਤਮ ਕਰਾ ਕੇ ਰਹਾਂਗੇ। ਤੇ ਮੋਦੀ ਜੀ, ਲੋਕਾਂ ਦੇ ਪ੍ਰਣ ਬੜੇ ਪੱਕੇ ਹੁੰਦੇ ਆ, ਕੱਚੇ ਨਹੀਂ ਹੁੰਦੇ। ਇਸ ਕਰਕੇ ਲੋਕਾਂ ਤੋਂ ਵੱਡੀ ਕੋਈ ਸਰਕਾਰ ਨਹੀਂ ਹੁੰਦੀ। ਇਹ ਠੀਕ ਆ, ਦੋ ਫੈਸਲੇ ਅਸੀਂ ਕੀਤੇ। 16 ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਅਮਰ ਅਨਸ਼ਨ ਦਾ ਮਰਨ ਵਰਤ ਦਾ ਫੈਸਲਾ ਅਸੀਂ ਕੀਤਾ। 18 ਨੂੰ ਜਥੇ ਖੜਨ ਦਾ ਫੈਸਲਾ ਕੀਤਾ। ਆ ਖਨੌਰੀ ਦੀ ਧਰਤੀ ਆ ਜਿੱਥੇ ਅਸੀਂ 21 ਸਾਲ ਦਾ ਨੌਜਵਾਨ ਤੋਰਿਆ ਸੀ, ਸ਼ਹੀਦ ਸੁਭਕਰਨ ਸਿੰਘ। ਅਸੀਂ ਦੋਵੇਂ ਫੋਰਮ।
ਉਹਨਾਂ ਦੀ ਧਰਤੀ ਨਾਲ ਵਾਅਦਾ ਕਰਕੇ ਆਏ ਸੀ, ਇਹ ਮਤ ਕਹੋ ਵੀ ਇੱਕ ਨੌਜਵਾਨ ਸ਼ਹੀਦ ਹੋ ਗਿਆ, ਲੜਾਈ ਛੱਡ ਦਾਂਗੇ। ਅਸੀਂ ਕਿਹਾ ਸੀ ਸ਼ਹੀਦ ਸ਼ੁਭਕਰਨ ਦੀ ਅੰਤਮ ਅਰਦਾਸ ਤੇ ਜਾਂ ਤਾਂ ਤੇਰੇ ਮਗਰ ਆਵਾਂਗੇ ਜਾਂ ਲੜਾਈ ਜਿੱਤ ਕੇ ਆਵਾਂਗੇ। ਦੋ ਹੀ ਰਾਹ ਨੇ, ਦੋ ਹੀ ਰਾਹ ਨੇ, ਜਾਂ ਤਾਂ ਮੋਦੀ ਜੀ ਗੋਲੀਆਂ ਮਾਰ ਕੇ ਘਰਾਂ ਨੂੰ ਘੱਲੋਗੇ ਜਾਂ ਫਿਰ ਮੋਰਚਾ ਜਿੱਤ ਕੇ ਜਾਵਾਂਗੇ। ਅੰਤ ਚ ਭਰਾਵੋ, ਸਰਕਾਰ ਫਿਰ ਖਨੌਰੀ ਬਾਰਡਰ ਨੂੰ ਮੂੰਹ ਕਰ ਸਕਦੀ ਆ, ਢਿੱਲੇ ਨਹੀਂ ਪੈਣਾ ਹੈਗਾ, ਬਾਰਡਰਾਂ ਤੇ ਗਿਣਤੀ ਨਹੀਂ ਘਟਣ ਦੇਣੀ। ਤੁਹਾਡੇ ਨਾਲ ਡੱਲੇਵਾਲ ਸਾਹਿਬ ਮੌਜੂਦ ਨੇ, ਅੱਜ ਵਾਅਦਾ ਕਰਕੇ ਜਾਂਦੇ ਆ, ਕਦੀ ਵੀ ਜ਼ਿੰਦਗੀ ਵੱਡੀ ਨਹੀਂ ਹੁੰਦੀ, ਮਰਨਾ ਸਾਰਿਆਂ ਨੇ ਹੀ ਆ। ਜੇ ਤੁਹਾਡੇ ਕਰਕੇ ਕਿਤੇ ਮੌਤ ਆ ਗਈ, ਇਹਦੇ ਨਾਲੋਂ ਵਧੀਆ ਚੀਜ਼ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ। ਡੱਲੇਵਾਲ ਸਾਹਿਬ ਨੂੰ ਚੁੱਕਣ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਸਾਡੀਆਂ ਲਾਸ਼ਾਂ ਤੇ ਲੰਘਣ ਦਾ ਫੈਸਲਾ ਕਰਕੇ ਆਵੇ, ਮੋਦੀ ਸਰਕਾਰ ਫੈਸਲਾ ਕਰਕੇ ਆਵੇ। ਮੈਂ ਦੋ ਨਾਰੇ ਮਾਰ ਕੇ ਸਮਾਪਤੀ ਕਰਨੀ ਆ। ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ,
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ,
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਤੁਹਾਨੂੰ।